ਜਿੰਨਾ ਨਾ ਕੰਪੇਅਰ ਕਰੇ ਸਾਡੇ ਲੈਵਲ ਤੇ ਨੀ ਹਾਰਦੀ ਏ।
ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਹੈ? ਬਿਲਬੋਰਡ ਤੇ ਮੁੜ ਛਾਇਆ ਸਿੱਧੂ ਮੂਸੇਵਾਲੇ ਦਾ ਗੀਤ ਲੈਵਲ, ਹਾਸਲ ਕੀਤਾ 14ਵਾਂ ਨੰਬਰ। ਵੈਲ, ਸਿੱਧੂ ਮੂਸੇਵਾਲੇ ਦਾ ਗੀਤ ਲੈਵਲ, ਜੋ ਕਈ ਵਾਰ ਕਈ ਸਾਰੇ ਰਿਕਾਰਡ ਹਾਸਲ ਕਰ ਚੁੱਕਿਆ ਹੈ, ਇੱਕ ਵਾਰੀ ਫੇਰ ਇਸ ਗੀਤ ਨੇ ਨਵਾਂ ਮੁਕਾਮ ਹਾਸਲ ਕਰ ਲਿਆ ਹੈ। ਜੀ ਹਾਂ, ਸਿੱਧੂ ਮੂਸੇਵਾਲੇ ਦੇ ਲੈਵਲ ਗੀਤ ਨੇ ਬਿਲਬੋਰਡ ਤੇ 14ਵੇਂ ਨੰਬਰ ਤੇ ਥਾਂ ਬਣਾ ਲਈ ਹੈ। ਇਹ ਗੀਤ ਜਦੋਂ ਰਿਲੀਜ਼ ਹੋਇਆ ਸੀ, ਉਦੋਂ ਵੀ ਟ੍ਰੈਂਡਿੰਗ ਦੇ ਵਿੱਚ ਸੀ ਤੇ ਹੁਣ ਵੀ ਲਗਾਤਾਰ ਸਿੱਧੂ ਮੂਸੇਵਾਲੇ ਦਾ ਇਹ ਗੀਤ ਲਗਾਤਾਰ ਟ੍ਰੈਂਡਿੰਗ ਦੇ ਵਿੱਚ ਹੀ ਹੈ। ਸਿੱਧੂ ਮੂਸੇਵਾਲੇ ਦੇ ਫੈਨਸ ਇਸ ਗੀਤ ਨੂੰ ਬੇਹੱਦ ਪਸੰਦ ਕਰਦੇ ਆ। ਸੋਸ਼ਲ ਮੀਡੀਆ ਤੇ ਇਸ ਗੀਤ ਤੇ ਬਹੁਤ ਸਾਰੀਆਂ ਰੀਲਸ ਤੇ ਸ਼ਾਰਟਸ ਵੀ ਬਣਾਏ ਜਾਂਦੇ ਆ। ਹੁਣ ਤੱਕ ਇਸ ਗੀਤ ਨੂੰ 208 ਮਿਲੀਅਨ ਵਿਊਜ਼ ਮਿਲ ਚੁੱਕੇ ਹੈ ਤੇ ਇਸ ਗੀਤ ਨੂੰ 1 ਸਾਲ ਵੀ ਹੋ ਚੁੱਕਿਆ ਹੈ। ਇੱਕ ਸਾਲ ਤੋਂ ਬਾਅਦ ਵੀ ਇਹ ਗੀਤ ਲਗਾਤਾਰ ਟ੍ਰੈਂਡਿੰਗ ਦੇ ਵਿੱਚ ਹੈ ਤੇ ਬਿਲਬੋਰਡ ਤੇ ਇਸਨੇ ਫਿਰ ਤੋਂ ਆਪਣੀ ਥਾਂ ਬਣਾ ਲਈ ਹੈ। ਵੈਲ, ਤੁਸੀਂ ਵੀ ਸੁਣੋ ਇਹ ਗੀਤ ਤੇ ਆਪਣੀ ਫੇਵਰੇਟ ਲਾਈਨ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।
ਜਿੰਨਾ ਨਾ ਕੰਪੇਅਰ ਕਰੇ ਸਾਡੇ ਲੈਵਲ ਤੇ ਨੀ ਹਾਰਦੀ ਏ।
ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਹੈ? ਬਿਲਬੋਰਡ ਤੇ ਮੁੜ ਛਾਇਆ ਸਿੱਧੂ ਮੂਸੇਵਾਲੇ ਦਾ ਗੀਤ ਲੈਵਲ, ਹਾਸਲ ਕੀਤਾ 14ਵਾਂ ਨੰਬਰ। ਵੈਲ, ਸਿੱਧੂ ਮੂਸੇਵਾਲੇ ਦਾ ਗੀਤ ਲੈਵਲ, ਜੋ ਕਈ ਵਾਰ ਕਈ ਸਾਰੇ ਰਿਕਾਰਡ ਹਾਸਲ ਕਰ ਚੁੱਕਿਆ ਹੈ, ਇੱਕ ਵਾਰੀ ਫੇਰ ਇਸ ਗੀਤ ਨੇ ਨਵਾਂ ਮੁਕਾਮ ਹਾਸਲ ਕਰ ਲਿਆ ਹੈ। ਜੀ ਹਾਂ, ਸਿੱਧੂ ਮੂਸੇਵਾਲੇ ਦੇ ਲੈਵਲ ਗੀਤ ਨੇ ਬਿਲਬੋਰਡ ਤੇ 14ਵੇਂ ਨੰਬਰ ਤੇ ਥਾਂ ਬਣਾ ਲਈ ਹੈ। ਇਹ ਗੀਤ ਜਦੋਂ ਰਿਲੀਜ਼ ਹੋਇਆ ਸੀ, ਉਦੋਂ ਵੀ ਟ੍ਰੈਂਡਿੰਗ ਦੇ ਵਿੱਚ ਸੀ ਤੇ ਹੁਣ ਵੀ ਲਗਾਤਾਰ ਸਿੱਧੂ ਮੂਸੇਵਾਲੇ ਦਾ ਇਹ ਗੀਤ ਲਗਾਤਾਰ ਟ੍ਰੈਂਡਿੰਗ ਦੇ ਵਿੱਚ ਹੀ ਹੈ। ਸਿੱਧੂ ਮੂਸੇਵਾਲੇ ਦੇ ਫੈਨਸ ਇਸ ਗੀਤ ਨੂੰ ਬੇਹੱਦ ਪਸੰਦ ਕਰਦੇ ਆ। ਸੋਸ਼ਲ ਮੀਡੀਆ ਤੇ ਇਸ ਗੀਤ ਤੇ ਬਹੁਤ ਸਾਰੀਆਂ ਰੀਲਸ ਤੇ ਸ਼ਾਰਟਸ ਵੀ ਬਣਾਏ ਜਾਂਦੇ ਆ। ਹੁਣ ਤੱਕ ਇਸ ਗੀਤ ਨੂੰ 208 ਮਿਲੀਅਨ ਵਿਊਜ਼ ਮਿਲ ਚੁੱਕੇ ਹੈ ਤੇ ਇਸ ਗੀਤ ਨੂੰ 1 ਸਾਲ ਵੀ ਹੋ ਚੁੱਕਿਆ ਹੈ। ਇੱਕ ਸਾਲ ਤੋਂ ਬਾਅਦ ਵੀ ਇਹ ਗੀਤ ਲਗਾਤਾਰ ਟ੍ਰੈਂਡਿੰਗ ਦੇ ਵਿੱਚ ਹੈ ਤੇ ਬਿਲਬੋਰਡ ਤੇ ਇਸਨੇ ਫਿਰ ਤੋਂ ਆਪਣੀ ਥਾਂ ਬਣਾ ਲਈ ਹੈ। ਵੈਲ, ਤੁਸੀਂ ਵੀ ਸੁਣੋ ਇਹ ਗੀਤ ਤੇ ਆਪਣੀ ਫੇਵਰੇਟ ਲਾਈਨ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।